ਹਾਂਜੀ, ਮੇਰਾ ਨਾਮ ਰਿਆਜਪ੍ਰੀਤ ਸਿੰਘ ਹੈ ਜੀ। ਮੈਂ ਪ੍ਰਗਤੀ ਵੈਲਫੇਅਰ ਸੁਸਾਇਟੀ ਦਾ ਮੈਂਬਰ ਹਾਂ। ਅੱਜ ਆਪਣੀ ਸੰਸਥਾ ਨੂੰ ਚੱਲਦੇ ਪੰਜ ਸਾਲ ਹੋ ਗਏ। ਉਸ ਦੇ ਆਪਾਂ ਆਪਣੇ ਭਰਾਵਾਂ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਅੱਜ ਆਪਾਂ ਅ, ਚਾਲੀ ਦੇ ਕਰੀਬ ਜੋ ਅਪਾਹਿਜ ਅੰਗਹੀਣ ਵੀਰ ਆ, ਉਹਨਾਂ ਨੂੰ ਆਪਾਂ ਟਰਾਈਸਾਈਕਲ ਦੇ ਰਹੇ ਹਾਂ ਅਤੇ ਵੀਹ ਦੇ ਕਰੀਬ ਆਪਾਂ ਬੱਚਿਆਂ ਨੂੰ ਜੋ ਕਿ ਆਪਾਂ ਉਹਨਾਂ ਨੂੰ ਸਾਈਕਲ ਦੇ ਰਹੇ ਹਾਂ, ਜੋ ਕਿ ਮਤਲਬ ਲੋੜਵੰਦ ਬੱਚਿਆਂ ਨੇ ਉਹਨਾਂ ਨੂੰ ਅ, ਸਾਈਕਲ ਦੇ ਰਹੇ ਹਾਂ। ਇਹ ਆਪਣੀ ਸੰਸਥਾ ਨੂੰ ਅੱਜ ਪੂਰੇ ਪੰਜ ਸਾਲ ਹੋ ਗਏ। ਕਰੋਨਾ ਤੋਂ ਇੱਕ ਸਾਲ ਪਹਿਲਾਂ ਨਹੀਂ ਚੱਲੀ ਸੀ, ਜੋ ਕਿ ਜਿਸ ਦਾ ਪਹਿਲਾਂ ਮੋਟਿਵ ਸੀਗਾ ਮਾਨਵ ਵਿਕਾਸ ਕੇਂਦਰ, ਜਿਸ ਦਾ ਪਹਿਲਾਂ ਮੋਟਿਵ ਸੀਗਾ ਕਿ ਆਪਾਂ ਮਤਲਬ ਬੱਚਿਆਂ ਨੂੰ ਮੁੱਢਲੀ ਵਿੱਦਿਆ ਫ੍ਰੀ ਦੇਣੀ ਹੈ, ਕਿ plus one, plus two, medical, non medical ਉਹਨਾਂ ਦੀ ਜਿਹੜੀ ਵਿੱਦਿਆ ਹੁੰਦੀ ਹੈ ਜਾਂ ਕੰਪਿਊਟਰ ਕਲਾਸਿਸ, ਸਪੋਕਨ ਕਲਾਸਿਸ, ਉਹ ਆਪਾਂ ਬਿਲਕੁਲ ਫ੍ਰੀ ਦੇਣੀ ਹੈ। ਪਰ ਉਸ ਤੋਂ ਬਾਅਦ ਜਦੋਂ ਕ- ਮਹਾਮਾਰੀ ਦਾ ਕਾਲ ਪੈ ਗਿਆ, ਉਸ ਤੋਂ ਬਾਅਦ ਅਸੀਂ ਸੋਚਿਆ ਕਿ ਮਤਲਬ ਜਿਹੜੇ ਮਰੀਜ਼ ਆ ਉਹਨਾਂ ਦੇ ਫਿਰ ਅਸੀਂ ਘਰੇ ਤਿੰਨ ਟਾਈਮ ਪੌਸ਼ਟਿਕ ਖਾਣਾ ਪਹੁੰਚਾਉਣਾ ਸ਼ੁਰੂ ਕੀਤਾ। ਉੱਥੋਂ ਆਪਣੀ ਸੰਸਥਾ ਦੀ ਸ਼ੁਰੂਆਤ ਹੋਈ। ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਮਰੀਜ਼ ਸ਼ੁਰੂ ਹੋਣ ਲੱਗੇ, ਉਹਨਾਂ ਨੇ ਸਾਡੇ ਤੋਂ ਸੁੱਕੇ ਰਾਸ਼ਨ ਦੀ ਮੰਗ ਕੀਤੀ। ਫਿਰ ਉਹਨਾਂ ਨੂੰ ਆਪਾਂ ਮਹੀਨੇ ਦੇ ਮਹੀਨੇ ਜਿੰਨਾ ਮਤਲਬ ਪਰਿਵਾਰ ਮੈਂਬਰ ਦੇ ਹਿਸਾਬ ਨਾਲ ਮਹੀਨੇ ਦਾ ਰਾਸ਼ਨ ਪ੍ਰੋਵਾਈਡ ਕਰਦੇ ਸੀਗੇ। ਹੌਲੀ ਹੌਲੀ ਮਤਲਬ ਭਰਾਵਾਂ ਦੇ ਸਹਿਯੋਗ ਨਾਲ ਐ ਕੰਮ ਵੱਧਦਾ ਗਿਆ। ਫਿਰ ਜਿਵੇਂ ਕੋਈ ਪਰਿਵਾਰ ਸੀਗਾ ਜਿਹੜੇ ਬੇਘਰ ਮਤਲਬ ਘਰ ਢਹਿ ਜਾਂਦੇ ਸੀ ਮੌਸਮ ਖਰਾਬ ਕਰਕੇ ਜਾਂ ਕੁਝ ਵੀ ਕੁਝ ਵੀ ਹੁੰਦਾ ਸੀ, ਘਰ ਪਾ ਨਹੀਂ ਪਾ ਪਾ ਰਹੇ, ਉਹਨਾਂ ਨੂੰ ਛੱਤਾਂ ਪਾ ਕੇ ਦੇ ਰਹੇ ਸੀ, ਉਹਨਾਂ ਨੂੰ ਘਰ ਪਾ ਕੇ ਦਿੱਤੇ। ਮਤਲਬ ਉਸ ਤੋਂ ਬਾਅਦ ਲੋੜਵੰਦ ਬੱਚਿਆਂ ਨੂੰ ਸਕੂਲਾਂ ਵਿੱਚ ਕਿਤਾਬਾਂ ਵੰਡੀਆਂ। ਫਿਰ ਉਸ ਤੋਂ ਬਾਅਦ ਆਪਾਂ ਇਹ ਆਪਣਾ ਸ਼ੁਰੂ ਕੀਤਾ ਮਾਨਵ ਵਿਕਾਸ ਕੇਂਦਰ। ਉਹਦੇ ਵਿੱਚ ਆਪਾਂ plus one, plus two, medical, non medical ਬੱਚਿਆਂ ਨੂੰ ਅਹ, ਜਿਹੜੀਆਂ ਆਪਣੀ ਕੋਚਿੰਗ ਕਲਾਸਾਂ ਹੁੰਦੀਆਂ ਬਿਲਕੁਲ ਫ੍ਰੀ ਦਿੱਤੀਆਂ ਜੀ।
ਸੋ ਸਭ ਤੋਂ ਪਹਿਲਾਂ ਤਾਂ Waheguru ji ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ ਤੇ ਵਾਹਿਗੁਰੂ ਪਰਮੇਸ਼ਵਰ ਨੂੰ ਯਾਦ ਕਰ ਲੈਣਾ ਚਾਹੀਦਾ। ਜਿਹਦੀ ਰਹਿਤ ਤੇ ਸਤਿ ਅੱਜ ਦੱਸੇ ਹੋਏ ਤੇ ਮੈਂ
ਚਲੋ ਕੋਈ ਨਹੀਂ। ਉਹਨਾਂ ਨੂੰ plus one, plus two, medical, non medical ਨੂੰ ਕੋਚਿੰਗ ਕਲਾਸਾਂ ਬਿਲਕੁਲ ਆਪਾਂ ਫ੍ਰੀ ਦੇ ਰਹੇ ਹਾਂ ਜੀ। ਉਸ ਤੋਂ ਬਾਅਦ ਸਪੋਕਨ ਇੰਗਲਿਸ਼ ਇੱਕ ਸਾਲ ਦੇ ਕਰੀਬ ਆਪਾਂ ਆਈਲੈਟਸ ਦੀਆਂ ਕਲਾਸਾਂ ਬਿਲਕੁਲ ਫ੍ਰੀ ਦਿੱਤੀਆਂ ਜੀ। ਹੁਣ spoken English, computer classes, plus one, plus two, medical, non medical, accounting ਦੀਆਂ ਕਲਾਸਾਂ ਆਪਾਂ ਬਿਲਕੁਲ ਫ੍ਰੀ ਦੇ ਰਹੇ ਹਾਂ ਜੀ। ਆਪਾਂ ਤਾਰਾ ਪੈਲਸ ਕੋਲੇ ਆਪਣਾ ਸੈਂਟਰ ਹੈ ਜੀ, ਮਾਨਵ ਵਿਕਾਸ ਕੇਂਦਰ। ਤੇ ਹੁਣ ਬਸ ਜੋ ਵੀ ਆਪਣੇ ਤੋਂ ਸਹਾਇਤਾ ਹੋ ਰਹੀ ਹੈ, ਜਿੱਥੇ ਵੀ ਆਪਾਂ ਪਹੁੰਚ ਕਰ ਸਕਦੇ ਹਾਂ ਜੀ, ਕਰਦੇ ਹਾਂ। ਕਰੋਨਾ ਦੇ ਵਿੱਚ ਵੀ ਅਸੀਂ ਮਤਲਬ ਸ਼ੁਰੂਆਤ ਤੋਂ ਹੀ ਸੋਚਿਆ ਸੀਗਾ ਕਿ ਜਿੰਨਾ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚ ਸਕੀਏ, ਉਨੀ ਆਪਾਂ ਕੋਸ਼ਿਸ਼ ਕੀਤੀ। ਉਦੋਂ ਲੋਕਾਂ ਦੇ ਮਨ 'ਚ ਡਰ ਸੀਗਾ ਕਿ ਮਤਲਬ ਬਹੁਤ ਜ਼ਿਆਦਾ ਡਰੇ ਹੋਏ ਸੀ। ਆਪਾਂ ਫਿਰ ਘਰ ਘਰ ਜਾ ਕੇ ਕੈਂਪੇਨ ਕੀਤੀ ਉਹਨਾਂ ਦੀ, ਉਹਨਾਂ ਦੇ ਇੰਜੈਕਸ਼ਨ ਆਪਾਂ ਘਰ ਘਰ ਜਾ ਕੇ ਲਵਾਏ। ਆਪਣੇ ਸਿਵਲ ਸਿਵਲ ਹਸਪੀਟਲ ਦੇ ਅਫਸਰ ਸਿਵਲ ਹਸਪੀਟਲ ਦੇ ਅਫਸਰ ਡਾਕਟਰ ਚੰਦਰ ਸ਼ੇਖਰ ਜੀ, ਡਾਕਟਰ ਵਿਸ਼ਵਦੀਪ ਜੀ, ਉਹਨਾਂ ਦੇ ਸਹਿਯੋਗ ਨਾਲ ਆਪਾਂ ਅੱਡ ਅੱਡ ਮੁਹੱਲਿਆਂ ਦੇ ਵਿੱਚ ਜਾ ਕੇ ਵੈਕਸੀਨ ਕੈਂਪ ਲਗਾਏ। ਉਹਨਾਂ ਦੇ ਸਹਿਯੋਗ ਨਾਲ ਆਪਾਂ ਕਰੀਬ ਅੱਠ ਹਜ਼ਾਰ ਦੇ ਕਰੀਬ ਆਪਾਂ ਮਰੀਜ਼ਾਂ ਦੇ ਵੈਕਸੀਨੇਸ਼ਨ ਕਰਵਾਈ ਅਤੇ ਉਸ ਤੋਂ ਬਾਅਦ ਉਹਨਾਂ ਨਾਲ ਇਹ ਕੈਂਪ ਸੀ ਜੋ ਬਾਰਾਂ ਵਜੇ ਤੱਕ ਲੱਗਦਾ ਸੀ, ਫਿਰ ਆਪਾਂ ਉਸ ਦੀ ਮਨਿਆਦ ਵਧਾ ਕੇ ਚਾਰ ਵਜੇ ਤੱਕ ਕਰਾਈ। ਫਿਰ ਉਹਨਾਂ ਦੇ ਸਹਿਯੋਗ ਨਾਲ, ਮਤਲਬ ਇਹੋ ਜਿਹੇ ਨਿੱਕੇ ਮੋਟੇ ਕੰਮਾਂ ਨੂੰ ਜੋੜ ਜੋੜ ਕੇ ਅੱਜ ਆਪਾਂ ਨੂੰ ਪੰਜ ਸਾਲ ਹੋ ਗਏ।
ਸਰ, ਜੇ ਮੰਨ ਕੇ ਚਲੋ ਕੋਈ ਲੋੜਵੰਦ ਤੁਹਾਡੇ ਨਾਲ ਸੰਪਰਕ ਕਰਨਾ ਚਾਹੇ ਤਾਂ ਕਿੱਦਾਂ ਕਰ ਸਕਦਾ?
ਆਪਣਾ ਇਹ ਹੁਣ ਅਹ, ਆਪਣੇ ਜਿਹੜੇ ਬੈਨਰ ਲੱਗੇ ਹੋਏ, ਫਲੈਕਸ ਲੱਗੇ ਹੋਏ, ਉਹਨਾਂ ਦੇ ਥੱਲੇ ਨੰਬਰ ਲੱਗਿਆ ਹੋਇਆ ਜੀ ਵੈਸੇ ਵੀ, ਤੇ ਉਹ ਵੀ ਆਪਾਂ ਤੋਂ ਨੰਬਰ ਪ੍ਰੋਵਾਈਡ ਕਰ ਦਿੰਨੇ ਆ। ਬਾਕੀ ਆਪਣਾ ਉੱਥੇ ਤਾਰਾ ਪੈਲਸ 'ਚ ਆਉਂਗੇ, ਉੱਥੇ ਵੀ ਆਪਣੀ ਬਾਹਰ ਫਲੈਕਸ ਲੱਗੀ ਹੋਈ ਹੈ ਬਹੁਤ ਵੱਡੀ, ਉਸ ਦੇ ਥਰੂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ।